ਵੱਡੀ ਖਬਰ ਜਿਸ ਨੇ ਪੰਜਾਬ ਦੀ ਸਿਆਸਤ ਨੂੰ, ਸਿੱਖ ਸਿਆਸਤ ਨੂੰ ਅਹ ਸਮਝੋ ਕਿ ਇੱਕ ਨਵਾਂ ਮੋੜ ਵੀ ਦੇ ਸਕਦੀ ਹੈ, ਇਹ ਖਬਰ ਉਸ ਤਰ੍ਹਾਂ ਦੀ ਹੈ ਕਿਉਂਕਿ ਇਹਦਾ ਸਿੱਧਾ ਸੰਬੰਧ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਵਿੱਚ ਜੋ ਕੁਤਾਹੀ ਹੋਈ ਤੇ ਜਿਹੜੇ ਪ੍ਰਬੰਧ ਦੀ ਕੁਤਾਹੀ ਜਿਹੜੀ ਹੋਈ ਨਾ, ਉਹਦੇ ਲਈ ਜਿਹੜੇ ਜ਼ਿੰਮੇਵਾਰ ਮੰਨਿਆ ਗਿਆ ਹੈ, ਉਹਨੂੰ ਲਿਆਉਣ ਲਈ ਜ਼ਿੰਮੇਵਾਰ ਸੁਖਬੀਰ ਸਿੰਘ ਬਾਦਲ ਮੰਨਿਆ ਜਾ ਰਿਹਾ ਹੈ। ਸਤਿੰਦਰ ਸਿੰਘ ਕੋਹਲੀ ਨਾਂ ਦਾ ਸੀਏ ਰੱਖਿਆ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਜਿਹੜਾ ਕਿ ਖਾਸਮ ਖਾਸ ਸੁਖਬੀਰ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਸਿਫਾਰਸ਼ ਤੇ ਰੱਖਿਆ ਗਿਆ ਸੀ। ਉਹਦੀ ਸਿਫਾਰਸ਼ ਤੇ ਪੈਸੇ ਜਿਹੜੇ ਨੇ ਉਹਦੇ ਵਧਾਏ ਗਏ ਸੀ। ਉਹਦੀ ਸਿਫਾਰਸ਼ ਤੇ ਉਸ ਨੂੰ ਦੁਬਾਰਾ ਚੌਦਾਂ ਚ ਉਹਦੀ ਪਹਿਲੀ ਜਦੋਂ ਟਰਮ ਖਤਮ ਹੋ ਜਾਂਦੀ ਹੈ, ਸ਼ੁਰੂ ਚ ਤਿੰਨ ਸਾਲ ਲਈ ਰੱਖਿਆ ਗਿਆ ਸੀ ਤੇ ਉਸ ਤੋਂ ਬਾਅਦ ਫਿਰ ਉਸ ਵੇਲੇ ਦੇ ਪ੍ਰਧਾਨ ਮੱਕੜ ਸਾਹਿਬ, ਇੰਨੀ ਗੱਲ ਤਾਂ ਬਿਲਕੁਲ ਔਨ ਰਿਕਾਰਡ ਹੈ ਕਿ ਉਹਨੂੰ ਫਾਰਗ ਕਰਤਾ ਵੀ ਕੰਮ ਨਹੀਂ ਕਰਦਾ ਇਹ। ਜਦੋਂ ਉਹਦਾ ਕੰਮ ਤਸੱਲੀ ਬਖਸ਼ ਨਹੀਂ ਸੀ ਤੇ ਉਹਨੂੰ ਹਟਾ ਦਿੱਤਾ ਗਿਆ ਸੀ। ਲੇਕਿਨ ਜਦੋਂ ਹਟਾਇਆ ਸੀ, ਇਹ ਵੀ ਦੱਸਦਾ ਤੁਹਾਨੂੰ, ਇਹ ਹੈ ਜਿਵੇਂ ਜਦੋਂ ਪੈਸਾ ਸੰਗਤ ਦਾ ਲੁਟਾਇਆ ਜਾਂਦਾ ਹੈ, ਸੱਤਰ ਲੱਖ ਤੇ ਚੌਂਹਠ ਹਜ਼ਾਰ ਰੁਪਏ ਸਾਲਾਨਾ ਉਹਨੂੰ ਦਿੱਤੇ ਜਾਂਦੇ ਸੀ ਉਸ ਵੇਲੇ ਤੇ ਲੇਕਿਨ ਇੱਕ ਹਫ਼ਤੇ ਬਾਅਦ ਹੀ ਮੱਕੜ ਸਾਹਿਬ ਦੀ ਬਾਂਹ ਮਰੋੜਤੀ ਤੇ ਕਹਿੰਦੇ ਜੀ ਰੱਖੋ ਇਹਨੂੰ, ਤੇ ਫਿਰ ਕਾਕਾ ਜੀ ਨੇ ਰਖਵਾਤਾ ਜੀ ਉੱਥੇ ਤੇ ਰਖਵਾਇਆ ਤੇ ਉਹ ਫਿਰ ਹੁਣ ਫੜਿਆ ਗਿਆ ਉਹ। ਔਰ ਜਦੋਂ ਇਹ ਫੜਿਆ ਗਿਆ ਉਦੋਂ ਪਤਾ ਇਹ ਲੱਗਦਾ ਹੈ ਕਿ ਉਸ ਵੇਲੇ ਜਿਹੜਾ ਹੈ ਅੱਠ ਕਰੋੜ ਰੁਪਏ ਦੀ ਇਹ ਤੋਂ ਰਿਕਵਰੀ ਦੀ ਗੱਲ ਹੋਈ ਹੈ, ਜਾਣੀ ਇੰਨਾ ਪੈਸਾ ਦਿੱਤਾ ਜਾ ਰਿਹਾ ਸੀ, ਕੋਈ ਕਿਸੇ ਕਿਸਮ ਦੀ ਕੋਈ ਐਡਵਰਟਾਈਜ਼ਮੈਂਟ ਨਹੀਂ, ਕੁਛ ਨਹੀਂ, ਬਸ ਜੋ ਕਹਿਤਾ ਰੱਖ ਲਓ, ਕਿਹਨੂੰ ਰੱਖਣਾ, ਕਦੋਂ ਰੱਖਣਾ, ਕਿਵੇਂ ਕਰਨਾ, ਕੰਮ ਕੀਤਾ ਜਾਂ ਨਹੀਂ ਕੀਤਾ, ਤੇ ਉਹ ਸਾਰਾ ਕੁਝ ਤਾਂ ਬਾਅਦ ਦੀਆਂ ਗੱਲਾਂ ਨੇ। ਖੈਰ, ਉਹੀ ਕੋਹਲੀ ਜਿਹੜਾ ਜਿਹਦਾ ਮੈਂ ਹੁਣ ਜ਼ਿਕਰ ਕੀਤਾ ਹੈ, ਉਹ ਕੱਲ੍ਹ ਗ੍ਰਿਫਤਾਰ ਹੋ ਗਿਆ। ਕਿਉਂ ਗ੍ਰਿਫਤਾਰ ਹੋਇਆ? ਉਹ ਇਸ ਕਰਕੇ ਗ੍ਰਿਫਤਾਰ ਹੋਇਆ ਕਿ ਜਿਹੜੇ ਸੋਲਾਂ ਬੰਦਿਆਂ ਤੇ ਸੱਤ ਦਸੰਬਰ ਨੂੰ ਪੰਜਾਬ ਸਰਕਾਰ ਵੱਲੋਂ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪ ਉਹਨਾਂ ਦਾ ਪਤਾ ਲਾਉਣ ਲਈ ਜਿਹੜੀ ਐਫ ਆਈ ਆਰ ਲੌਂਚ ਕੀਤੀ ਸੀ, ਉਹਦੇ ਵਿੱਚ ਇਹ ਸਤਿੰਦਰ ਸਿੰਘ ਕੋਹਲੀ ਵੀ ਸੀ। ਵੈਸੇ ਤਾਂ ਕਾਨੂੰਨੀ ਕਾਰਵਾਈ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ। ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਨੇ ਸੱਚ ਦੱਸਿਆ ਹੈ ਔਰ ਮੈਂ ਪਹਿਲਾਂ ਇੱਕ ਵੀਡੀਓ 'ਚ ਪਾਈ ਸੀ ਗੱਲ ਕਿ ਇਹ ਜੇ ਸਤਿੰਦਰ ਸਿੰਘ ਕੋਹਲੀ ਨਾ ਹੁੰਦਾ ਨਾ, ਤਾਂ ਇਹ ਸੋਲਾਂ ਬੰਦਿਆਂ 'ਚ ਤਾਂ ਇਹ ਕਾਨੂੰਨੀ ਕਾਰਵਾਈ ਸਭ ਤੇ ਹੋ ਜਾਣੀ ਸੀ, ਕਿਉਂਕਿ ਇਹਨੂੰ ਬਚਾਉਣਾ ਸੀ ਤੇ ਇਹਨੂੰ ਬਚਾਉਣ ਦੇ ਕਾਰਨ ਹੋਰ ਵੀ ਸੀ। ਉਹਦਾ ਕਾਰਨ ਭਗਵੰਤ ਸਿੰਘ ਮਾਨ ਨੇ ਆਪਣੀ ਪ੍ਰੈਸ ਕਾਨਫਰੰਸ ਦੱਸਣ ਦੀ ਕੋਸ਼ਿਸ਼ ਕੀਤੀ ਸੀ ਮੁੱਖ ਮੰਤਰੀ ਨੇ ਕਿ ਸਤਿੰਦਰ ਸਿੰਘ ਕੋਹਲੀ ਉਹ ਹੈ ਜਿਹੜਾ ਕਿ ਬਾਦਲ ਪਰਿਵਾਰ ਦੇ ਸੁਖਬੀਰ ਸਿੰਘ ਬਾਦਲ ਦਾ ਸੀਏ ਹੈ, ਜਾਣੀ ਉੱਧਰਲਾ ਵੀ ਸੀਏ, SGPC ਦਾ ਵੀ ਸੀਏ। ਔਰ ਮਾਨ ਸਾਹਿਬ ਤਾਂ ਇਹ ਵੀ ਕਹਿੰਦੇ ਸੀ, ਕਹਿੰਦੇ ਇਹ ਉਹ ਬੰਦਾ ਜਿਹੜਾ ਬਲੈਕ ਤੋਂ ਵਾਈਟ, ਵਾਈਟ ਤੋਂ ਬਲੈਕ ਕਰਦਾ ਉਹਨਾਂ ਦਾ, ਉਹਨੂੰ ਬਚਾ ਰਹੇ ਨੇ। ਤੇ ਲੇਕਿਨ ਜਦੋਂ ਨੌ ਆ ਗਿਆ ਬਾਕੀ ਬੰਦਿਆਂ 'ਚ, ਤੇ ਹੁਣ ਤਾਂ ਜਿਹੜੀ ਧਾਰਾਵਾਂ ਵੀ ਵਾਹਵਾ ਲੱਗੀਆਂ ਨੇ। ਆਈ ਪੀ ਸੀ ਦੀ ਧਾਰਾ ਦੋ ਸੌ ਪਚਾਨਵੇਂ ਜਿਹੜਾ ਸੱਤ ਦਸੰਬਰ ਨੂੰ ਐਫ ਆਈ ਆਰ ਹੋਈ ਹੈ, ਦੋ ਸੌ ਪਚਾਨਵੇਂ ਏ, ਚਾਰ ਸੌ ਨੌ, ਚਾਰ ਸੌ ਪੈਂਹਠ, ਇੱਕ ਸੌ ਵੀਹ ਵੀਹ, ਚਾਰ ਸੌ ਅੱਠ, ਇੱਕੋ ਜਿਹੜਾ ਐਕਟ ਪਾਸ ਕਰਾਇਆ ਸੀ ਇਹਨਾਂ ਨੇ ਆਪ ਹੀ ਕਰਵਾਇਆ ਸੀ, ਜਗਤ ਜੋਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਐਕਟ, ਉਹਦੀ ਧਾਰਾ ਪੰਜ। ਸੋ ਇਹ ਮਾਮਲੇ ਦਰਜ ਹੋਏ ਸੀ ਉਦੋਂ। ਕੋਈ ਤਾਂ ਕੈਨੇਡਾ ਭੱਜ ਗਏ, ਕੋਈ ਚਲੇ ਗਏ ਦੁਨੀਆ ਤੋਂ ਹੀ, ਕੋਈ ਮਤਲਬ ਅਹ, ਇਹਦੀ ਵੀ ਜ਼ਮਾਨਤ ਲਈ ਲਿਖਤਾ ਵੀ ਸਾਨੂੰ ਐਂਟੀਸਪੇਟਰੀ ਬੇਲ ਦਿੱਤੀ ਜਾਵੇ, ਇਹਦੀ ਜ਼ਮਾਨਤ ਰੱਦ ਹੋ ਗਈ ਸੀ। ਦੇਖੋ ਉਸ ਵੇਲੇ ਤੁਹਾਨੂੰ ਜੇ ਯਾਦ ਕਰਾਵਾਂ, ਜਿਹੜਾ ਬੰਦਾ ਮੇਨ ਸੀ, ਦੋ ਹੀ ਬੰਦੇ ਮੇਨ ਕਹਿ ਸਕਦੇ ਆ, ਜਿਹੜੀ ਇੱਕ ਚੀਫ ਸੈਕਟਰੀ, ਦੂਜਾ ਚੀਫ ਸੈਕਟਰੀ ਹਰਚੰਦ ਸਿੰਘ ਤਾਂ ਚਲੇ ਹੀ ਗਿਆ, ਸਰਵਗਤ ਸੀ ਉਹ ਤਾਂ ਹੁਣ, ਤੇ ਰੂਪ ਸਿੰਘ ਕੈਨੇਡਾ ਚਲਿਆ ਗਿਆ, ਮੈਂ ਨਹੀਂ ਕਹਿੰਦਾ ਭੱਜ ਗਿਆ, ਭੇਜਤਾ ਉਹਨੂੰ, ਸਾਰਾ ਕੁਝ ਦੇ ਕੇ ਭੇਜਤਾ ਜਾ, ਨਹੀਂ ਤਾਂ ਉਹਦੇ ਕੋਲ ਵੀ ਬੜਾ ਕੁਝ ਹੁੰਦਾ ਦੱਸਣ ਲਈ। ਤੇ ਫਿਰ ਮਨਜੀਤ ਸਿੰਘ ਸਕੱਤਰ ਜਿਹੜਾ ਧਰਮ ਪ੍ਰਚਾਰ, ਗੁਰਬਚਨ ਸਿੰਘ ਮੀਤ ਸਕੱਤਰ ਪਬਲੀਕੇਸ਼ਨ, ਇਹਦੇ ਕੋਲ ਵੀ ਕਾਫੀ ਹੈ, ਅਸਲ ਪਬਲੀਕੇਸ਼ਨ 'ਚ ਹੀ ਹੋਇਆ ਨਾ ਸਭ ਕੁਝ। ਫਿਰ ਨਿਸ਼ਾਨ ਸਿੰਘ, ਪਰਮਜੀਤ ਸਿੰਘ, ਗੁਰਮੁਖ ਸਿੰਘ, ਜੁਝਾਰ ਸਿੰਘ, ਅੱਬਾਸ ਸਿੰਘ ਕਲਰਕ, ਇਹ ਕਹਿੰਦਾ ਮੇਰਾ ਤਾਂ ਕੀ ਕਸੂਰ ਹੈ ਜੀ, ਮੈਨੂੰ ਤਾਂ ਚਿੱਟ ਆ ਜਾਂਦੀ ਸੀ, ਮੈਂ ਦੇ ਦਿੰਦਾ ਸੀ। ਇਹ ਵੀ ਦੱਸੂ ਬੜਾ ਕੁਛ ਜਦੋਂ ਜਾਂਚ ਹੋਈ। ਦਲਵੀਰ ਸਿੰਘ, ਕਮਲਜੀਤ ਸਿੰਘ, ਜਸਪ੍ਰੀਤ, ਗੁਰਬਚਨ ਸਿੰਘ, ਅਮਰਜੀਤ ਸਿੰਘ, ਸਾਰਿਆਂ ਤੇ ਕੇਸ ਹੋਏ ਨੇ ਤੇ ਜ਼ਮਾਨਤ ਰੱਦ ਹੋਈ ਇਹਦੀ ਵੀ ਦੀ ਵੀਹ ਦਸੰਬਰ ਨੂੰ। ਇੱਧਰ ਉੱਧਰ ਸੀ। ਇਕੱਤੀ ਦਸੰਬਰ ਦੀ ਰਾਤ ਹੋ ਸਕਦਾ ਜਸ਼ਨ ਮਨਾ ਰਿਹਾ ਹੋਵੇ ਤੇ ਜਿਹੜੀ ਸਿੱਟ ਬਣਾਈ ਸੀ ਉਹ ਸਿੱਟ ਨੇ ਘੇਰ ਲਿਆ, ਚੰਡੀਗੜ੍ਹ ਤੋਂ ਲੈ ਆਏ ਫਿਰ ਰਾਤੋਂ ਰਾਤ, ਅਹ, ਅੰਮ੍ਰਿਤਸਰ, ਤੇ ਇੱਥੇ ਕਿਉਂਕਿ ਕੇਸ ਤਾਂ ਅੰਮ੍ਰਿਤਸਰ ਦਾ ਜਿਹੜਾ ਹੈ ਹੋਇਆ, ਉੱਥੇ ਅਦਾਲਤ 'ਚ ਪੇਸ਼ ਕੀਤਾ, ਰਾਤ ਕੀਤਾ ਅਦਾਲਤ 'ਚ ਪੇਸ਼, ਤੇ ਛੇ ਦਿਨ ਦਾ ਰਿਮਾਂਡ ਮਿਲ ਗਿਆ। ਇਹ ਹੈ ਕੰਮ ਇਹਦਾ ਜਿਹੜਾ ਸੀ ਉਹਨੇ ਕਿੱਦਾਂ ਕੀਤਾ, ਸੱਚੀ ਗੱਲ ਤਾਂ ਇਹੀ ਹੈ। ਸ਼੍ਰੋਮਣੀ ਕਮੇਟੀ ਦੀ ਪ੍ਰੈਸ ਹੈ ਗੋਲਡਨ ਆਫਸੈਟ, ਆਫਸੈਟ ਪ੍ਰੈਸ ਹੈ ਗੋਲਡਨ ਉਹਦਾ ਨਾਮ, ਸਰੂਪਾਂ ਦੀ ਛਪਾਈ ਹੁੰਦੀ ਹੈ ਜੀ ਉੱਥੇ। ਇਹ ਪਹਿਲਾਂ ਤਾਂ ਨਹੀਂ ਸੀ, ਜਦੋਂ ਆ ਐਕਟ ਪਾਸ ਹੋਇਆ ਉਦੋਂ ਹੀ ਇਹ ਹੋਇਆ ਸੀ ਨਾ, ਜਿਹਦਾ ਮੈਂ ਜ਼ਿਕਰ ਕਰਕੇ ਹਟਿਆ ਕਿ ਪਹਿਲਾਂ ਬਾਹਰੋਂ ਨਹੀਂ ਛਪਾਈ ਹੋਊਗੀ, ਜਿਹੜੀ ਸ਼੍ਰੋਮਣੀ ਕਮੇਟੀ ਦੀ ਗੁਰਦੁਆਰਾ ਰਾਮਸਰ ਚ ਪ੍ਰੈਸ ਆ ਉੱਥੇ ਛਪਾਈ ਹੋਊ, ਉਹਦੀ ਜ਼ਿੰਮੇਵਾਰੀ। ਫਿਰ ਸਟੋਰ ਜਿੱਥੇ ਕਰਨੇ ਆ ਨਾ, ਭੰਡਾਰ ਕਰਕੇ ਰੱਖਣਾ ਹੈ, ਫਿਰ ਸਰਕੂਲੇਸ਼ਨ ਵੰਡ ਕਿਵੇਂ ਕਰਨੀ ਹੈ, ਰਿਕਾਰਡ, ਸਭ ਤੋਂ ਜ਼ਿਆਦਾ ਰਿਕਾਰਡ ਦੀ ਗੱਲ ਹੈ, ਰਿਕਾਰਡ ਰੱਖਣਾ ਉਹਦੀ ਜ਼ਿੰਮੇਵਾਰੀ ਉਹ ਸੀਏ ਦੀ ਹੁੰਦੀ ਹੈ। ਮੈਨੂੰ ਇੱਕ ਸੀਨੀਅਰ ਬੰਦੇ ਨੇ SGPC ਦੇ ਨੇ ਦੱਸਿਆ, ਕਹਿੰਦਾ ਜੀ ਆਪ ਕੁਛ ਨਹੀਂ ਕਰਦਾ ਸੀ, ਇਹਨੇ ਤਾਂ ਕੋਈ ਐਵੇਂ ਇੱਕ ਅੱਧਾ ਬੀ ਕੌਮ ਮੁੰਡਾ ਲਾ ਕੇ ਤੇ ਫਾਰਮੈਲਿਟੀ ਪੂਰੀ ਕਰਦਾ ਰਿਹਾ, ਇਹ ਤਾਂ ਕਰੋੜਾਂ ਰੁਪਏ ਲੈਂਦਾ ਸੀ। ਤੁਸੀਂ ਦੇਖੋ ਸਾਹਿਬ ਪੈਕੇਜ ਦੇਖੋ ਇਹਦਾ ਐਨੂਅਲ ਪੈਕੇਜ, ਜਿਹਦੇ ਚੌਦਾਂ ਚ ਜੇ ਸੱਤਰ ਲੱਖ ਦਾ ਐਨੂਅਲ ਪੈਕੇਜ ਦੀ ਲਾਓ ਸਾਹਿਬ ਕਿੱਥੇ ਕਹਾਣੀ ਸੀ। ਤੋ ਇਸ ਕਰਕੇ ਤੋ ਇਹ ਸਰਕਾਰ ਕਹਿੰਦੀ ਜੀ ਹੁਣ ਜਾਂਚ ਜ਼ਰੂਰੀ ਹੈ, ਪੁੱਛਗਿੱਛ ਫੜ ਲਿਆ। ਤੇ ਹੁਣ ਅੱਛਾ ਵੈਸੇ ਇੱਕ ਹੋਰ ਵੀ ਗੱਲ ਹੈ, SGPC ਹੁਣ ਕਿਵੇਂ ਡਿਫੈਂਡ ਕਰੂ ਆਪ, ਭਾਵੇਂ ਫਾਰਮੈਲਿਟੀ ਹੈ ਲੋਕਾਂ ਨੂੰ ਦਿਖਾਉਣ ਲਈ। ਜਦੋਂ ਈਸ਼ਰ ਸਿੰਘ ਐਡਵੋਕੇਟ ਦੀ ਰਿਪੋਰਟ ਆ ਗਈ ਨਾ, ਅਸਲ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਉਸ ਵੇਲੇ ਦੇ ਜਥੇਦਾਰ ਨੇ ਜਿਹੜੀ ਕਮੇਟੀ ਬਣਾਈ ਸੀ, ਉਹਦੇ 'ਚ ਤਾਂ ਇੱਕ ਜੱਜ ਵੀ ਸੀ ਬੀਬੀ, ਉਹ ਤਾਂ ਜਵਾਬ ਦੇਗੀ। ਤੇ ਇੱਕ ਚੰਗੀ ਗੱਲ ਕੀਤੀ ਉਹਨੇ, ਐਡਵੋਕੇਟ ਈਸ਼ਰ ਸਿੰਘ ਨੂੰ ਕਹਿਤਾ। ਈਸ਼ਰ ਸਿੰਘ ਦੇ ਨਾਲ ਦੋ ਬੀਬੀਆਂ, ਇੱਕ ਹਰਲੀਨ ਕੌਰ, ਉਹ ਵੀ ਸੀਏ, ਔਰ ਦੂਜੀ ਜਿਹੜੀ ਉਹ ਲਾਅ ਪੀਐਚਡੀ, ਜਿਹੜੀ ਸਾਰੇ ਟੈਕਨੀਕਲ ਬੰਦੇ, ਖੁਦ ਆਪ ਟੈਕਨੀਕਲ। ਤੇ ਇਸ ਕਰਕੇ ਇਹਨਾਂ ਨੇ ਜਿਸ ਤਰ੍ਹਾਂ ਦੀ ਜਾਂਚ ਕੀਤੀ, ਉਹ 'ਚ ਸੀਏ ਨੂੰ ਪਤਾ ਹੁੰਦਾ ਕਿ ਕਿੱਥੋਂ ਕੀ ਜਿਹੜੀ ਹੈ ਘੁੰਡੀ ਫੜੀ ਜਾ ਸਕਦੀ ਹੁੰਦੀ ਹੈ। ਜੇ ਸਹੀ ਟਾਈਮ ਤੇ ਕੋਹਲੀ ਇਹ ਰਿਕਾਰਡ ਚੈੱਕ ਕਰਦਾ, ਆਡਿਟ ਕਰਦਾ, ਤਾਂ ਕੁਝ ਨਹੀਂ ਹੋਣਾ ਸੀ, ਐਨੇ ਸਰੂਪ ਦਾ ਤਾਂ ਬਿਲਕੁਲ ਹੀ ਨਹੀਂ ਹੋਣਾ ਸੀ। ਤੇ ਉਹਨਾਂ ਨੇ ਕਹਿਤਾ ਜੀ, ਕਹਿੰਦੇ ਇਹਨੇ ਤਾਂ ਕੰਮ ਹੀ ਪੱਚੀ ਪਰਸੈਂਟ ਵੀ ਨਹੀਂ ਕੀਤਾ। ਤੇ ਫਿਰ ਉਹ ਜਾਂਚ ਕਮੇਟੀ ਤੋਂ ਬਾਅਦ ਇਹ ਫੈਸਲਾ ਹੋਇਆ, ਜੇ ਚਲੋ ਪੱਚੀ ਪਰਸੈਂਟ ਕੀਤਾ ਤਾਂ ਪੱਚੀ ਪਰਸੈਂਟ ਬਾਕੀ ਪੈਸਾ ਤਾਂ ਵਾਪਸ ਕਰੇ ਸਾਡਾ, ਕੰਮ ਤਾਂ ਇਹਨੇ ਕੀਤਾ ਨਹੀਂ। ਪਝੱਤਰ ਪਰਸੈਂਟ ਜਾਣੀ ਜਿਹੜਾ ਸੱਤ ਸਾਢੇ ਸੱਤ ਕਰੋੜ ਬਣਦਾ ਕਰੋ ਵਾਪਸ, ਤੇ ਉਹਦੀ ਰਿਕਵਰੀ ਇਹਨੇ ਦਿੱਤੇ ਨਹੀਂ। ਫਿਰ ਕਹਿ ਤਾਂ ਗਿਆ ਹੋਊਗਾ ਚੱਲ ਤੂੰ ਸਿੱਖ ਜੁਡੀਸ਼ੀਅਲ ਕੋਰਟ 'ਚ ਪਾ ਦੇ, ਅਸੀਂ ਜਵਾਬ ਤਾਂ ਅਸੀਂ ਦੇਣਾ ਕਰੀ ਚੱਲਾਂਗੇ। ਜਾਣੀ ਇੱਕ ਕੇਸ ਚੱਲਦਾ ਗੁਰਦੁਆਰਾ ਵਰਸਸ ਕੋਹਲੀ, ਵੀ ਇਸ ਹਾਲਾਤ ਦੇ ਵਿੱਚ ਕੋਹਲੀ ਸਾਹਿਬ ਜਿਹੜੇ ਨੇ ਉਹ ਫੜੇ ਗਏ ਨੇ, ਉਹਦੇ 'ਚ ਬੜਾ ਕੁਛ ਨਿਕਲਦਾ ਹੈ। ਹੁਣ ਗੱਲ ਜਿਹੜੀ ਵਾਰ-ਵਾਰ ਉੱਠ ਰਹੀ ਹੈ ਜਾਂ ਇੰਨਾ ਪੈਸਾ ਜਿਹੜਾ ਦਿੱਤਾ ਗਿਆ ਉਹਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਕਿਸ ਹਿਸਾਬ ਨਾਲ ਇਹਨੂੰ ਇੰਗੇਜ ਕੀਤਾ, ਕੀ ਸੀ ਇਹਦੀ ਕਿ ਜਦੋਂ ਸ਼ੁਰੂਆਤ ਕੀਤੀ ਸੀ ਪਹਿਲੇ ਦਿਨ, ਉਦੋਂ ਇਹ ਸੀ ਕਿ ਇਹਦਾ ਐਨੂਅਲ ਪੈਕੇਜ ਸੀ ਪੈਂਤੀ ਲੱਖ, ਇਹ ਸਾਰੇ ਕੰਮ ਦਾ ਜਿਹੜਾ ਇਹਨੇ ਕੀਤਾ ਨਹੀਂ। ਫਿਰ ਇੱਕ ਦੋ ਹਫ਼ਤੇ ਬਾਅਦ ਹੀ ਸੁਖਬੀਰ ਸਿੰਘ ਬਾਦਲ ਕੋਲ ਗਿਆ ਹੋਊਗਾ ਕਿ ਉਦੋਂ ਉਦੋਂ ਤਾਂ ਫਿਰ ਜੋ ਕਹਿੰਦੇ ਸੀ ਹੁਕਮ ਮੰਨਿਆ ਜਾਂਦਾ ਸੀ, ਤੇ ਉਹ ਕਹਿੰਦੇ ਜੀ ਇਹ ਪੈ- ਘੱਟ ਹੈ, ਇਹਨੂੰ ਪੰਜਾਹ ਲੱਖ ਕਰ ਦਿਓ, ਪੰਜਾਹ ਲੱਖ ਕਰਤਾ। ਫਿਰ ਜਦੋਂ ਸੱਤਰ ਲੱਖ ਹੋ ਗਏ, ਜਿਹੜੀ ਜਦੋਂ ਅਮ, ਇਹਨੂੰ ਕੱਢਿਆ, ਤੇ ਉਸ ਤੋਂ ਬਾਅਦ ਚੌਦਾਂ ਚ ਸੱਤਰ ਲੱਖ, ਹੁਣ ਤੁਸੀਂ ਦੇਖੋ ਕਿੰਨੇ ਲੈਂਦਾ, ਉਹ ਵੀਹ ਚ ਫੜਿਆ ਗਿਆ ਹੈ ਨਾ ਸਾਰਾ ਕੇਸ ਤਾਂ। ਤੋ ਇਹਦੇ ਚ ਇਹ ਸਾਰੀ ਕਹਾਣੀ ਦੇ ਵਿੱਚ ਇਹ ਵੱਡਾ ਕਲਪਰੇਟ ਉਹ ਫੜਿਆ ਗਿਆ। ਹੁਣ ਸੋਲਾਂ ਬੰਦੇ ਨੇ, ਮੈਂ ਜਿਵੇਂ ਦੱਸਿਆ ਕਿ ਉਹਨਾਂ ਚ ਤਾਂ ਬ- ਜਿਹੜਾ ਅਮ, ਇੱਕ ਹੋਰ ਵੀ ਇਹਦੇ ਚ ਮੈਨੂੰ ਨਹੀਂ ਪਤਾ ਕਿ ਇਹਨੂੰ ਅਸੀਂ ਕਿੰਨੀ ਕੁ ਇਮਾਨਦਾਰੀ ਨਾਲ ਗੱਲ ਕਹਾਂਗੇ। ਗਿਆਨੀ ਹਰਪ੍ਰੀਤ ਸਿੰਘ ਨੇ ਜੋ ਕੱਲ੍ਹ ਕਿਹਾ, ਗੱਲ ਠੀਕ ਲੱਗਦੀ ਹੈ, ਜਿਹੜਾ ਜ਼ੋਰ ਦੇ ਕੇ ਇਹ ਗੱਲ ਕਹੀ ਗਿਆਨੀ ਹਰਪ੍ਰੀਤ ਸਿੰਘ ਨੇ ਕਿ ਜੇ ਲੰਗਰ ਦਾ ਰਿਕਾਰਡ ਰਜਿਸਟਰ, ਸਟਾਕ ਰਜਿਸਟਰ ਤੇ ਫਿਜ਼ੀਕਲੀ ਉਹਦੀ ਵੈਰੀਫਿਕੇਸ਼ਨ ਹੋ ਸਕਦੀ ਹੈ, ਮਿਰਚਾਂ ਦੀ, ਲੱਕੜ ਦੀ, ਘਿਓ ਦੀ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਉਂ ਨਹੀਂ ਕੀਤੀ? ਵੀ ਰਿਕਾਰਡ 'ਚ ਕਿੰਨੇ ਨੇ, ਫਿਜ਼ੀਕਲੀ ਕਿੰਨੇ ਪਏ ਨੇ ਉੱਥੇ, ਇਹਨੇ ਕੰਮ ਨਹੀਂ ਕੀਤਾ ਨਾ। ਇਹ ਗੱਲ ਇਹਨਾਂ ਦੀ ਠੀਕ ਹੈ। ਇਹ ਗੱਲ ਵੀ ਠੀਕ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਕਿ ਜੇ ਇਹਦਾ ਨਾਂ ਸੋਲਾਂ ਬੰਦਿਆਂ 'ਚ ਨਾ ਹੁੰਦਾ ਤਾਂ ਸਭ ਤੇ ਕਾਰਵਾਈ ਹੁੰਦੀ। ਕਹਿੰਦੇ ਮੈਂ ਲਿਖਿਆ ਸੀ ਕਿ ਤੁਸੀਂ ਕਾਰਵਾਈ ਕਰੋ, ਤੇ ਕਹਿੰਦੇ ਇਹਨਾਂ ਨੇ ਯੂ ਟਰਨ ਲੈ ਲਿਆ ਇਹਦਾ ਨਾਂ ਦੇਖ ਕੇ, ਜਿਹਨੀ ਸੁਖਬੀਰ ਸਿੰਘ ਬਾਦਲ ਇਹਨੂੰ ਬਚਾਉਂਦਾ ਰਿਹਾ। ਉਹਨਾਂ ਦਾ ਮਤਲਬ ਇਹ ਸੀ। ਸੋ ਇਸ ਹਾਲਾਤ ਦੇ ਵਿੱਚ ਦੋ ਐਵੀਡੈਂਸ ਮਿਲ ਗਏ। ਇੱਕ ਮੱਕੜ ਨੇ ਕਹਿਤਾ ਸੀ ਚੌਦਾਂ 'ਚ ਹੀ ਕਿ ਨਹੀਂ, ਇਹ ਦਸ 'ਚ ਰੱਖਿਆ ਸੀ, ਚੌਦਾਂ 'ਚ ਹੀ ਕਹਿਤਾ ਸੀ ਉਹਨੇ ਕਿ ਤਿੰਨ ਸਾਲ ਹੋ ਗਏ ਉਹਨੇ ਛੱਡੋ, ਇਹ ਕੰਮ ਨਹੀਂ ਕਰਦਾ। ਲੇਕਿਨ ਸੁਖਬੀਰ ਸਿੰਘ ਬਾਦਲ ਕਹਿੰਦੇ ਨਹੀਂ ਨਹੀਂ ਨਹੀਂ, ਇਹ ਕੰਮ ਕਰੂਗਾ, ਇਹੀ ਕਰੂਗਾ। ਤੋ ਇਹ ਸਾਰੇ ਚੱਕਰ ਦੇ ਵਿੱਚ ਇਹ ਜਿਹੜਾ ਕੌਮ ਹੁਣ ਕਿਹੋ ਜਿਹੇ ਭੰਬਲ ਭੂਸੇ 'ਚ ਪਤਾ ਪਤਾ ਹੀ ਨਹੀਂ ਕਿਹਦੇ ਕੋਲ ਹੈ ਤਿੰਨ ਸੌ ਅਠਾਈ ਸਰੂਪ, ਉਹ ਜ਼ਿੰਮੇਵਾਰ ਬੰਦਾ ਫੜਿਆ ਗਿਆ। ਦੂਜੇ ਪਾਸੇ ਮੈਨੂੰ ਸਮਝ ਨਹੀਂ ਆਉਂਦੀ ਹਰਜਿੰਦਰ ਸਿੰਘ ਧਾਮੀ ਦੀ, ਤੁਹਾਨੂੰ ਆਉਂਦੀ ਹੈ ਤੁਸੀਂ ਕਰ ਲਓ। ਇਹ ਜਦੋਂ ਵੀ ਕਹਿਣਗੇ ਬੜਾ ਇਮਾਨਦਾਰ, ਉਹ ਕਾਹਦੀ ਇਮਾਨ, ਜੇ ਇਹੋ ਜਿਹੇ ਬੰਦਿਆਂ ਨੂੰ ਬਚਾਉਣਾ ਹੈ ਉਹਦੀ ਇਮਾਨਦਾਰੀ ਦਾ ਕੀ ਫਾਇਦਾ? ਮਤਲਬ ਤੁਸੀਂ ਲੋਕਾਂ ਕਹਿੰਦੇ ਜੀ ਧਿਆਨ ਭਟਕਾ ਰਹੀ ਹੈ ਜੀ, ਸਾਡੇ ਕੰਮ 'ਚ ਦਖਲ ਹੈ। ਉਹ ਬਾਈ ਤੁਸੀਂ ਦੱਸ ਦਿਓ ਕਿੱਥੇ ਗਏ ਨੇ ਸਰੂਪ, ਨਹੀਂ ਕਰਦੀ ਸਰਕਾਰ। ਸੰਗਤ ਤਾਂ ਚਾਹੁੰਦੀ ਹੈ, ਮੰਨ ਲਓ ਚਲੋ ਵਡਾਲੇ ਦੀ ਵੀ ਗੱਲ ਛੱਡੋ, ਸੰਗਤ ਤਾਂ ਚਾਹੁੰਦੀ ਹੈ ਨਾ ਵੀ ਪਤਾ ਲੱਗੇ ਵੀ ਕਿੱਥੇ ਹੈ, ਕੀ ਹੈ। ਇਹ ਸਿੱਖ ਭਾਵਨਾ ਨਾਲ ਕਹਿੰਦੇ ਜੀ ਖਿਲਵਾੜ ਕੀਤਾ, ਕੌਣ ਕਰ ਰਿਹਾ? ਅਸਲ ਗੱਲ ਤਾਂ ਇਹ ਦੱਸੋ, ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰ ਕੌਣ ਰਿਹਾ? ਤੁਸੀਂ ਕਰ ਰਹੇ ਹੋ, ਸਰਕਾਰ ਕਰ ਰਹੀ ਹੈ। ਸਰਕਾਰ ਨੇ ਤਾਂ ਜਦੋਂ ਮੌਕਾ ਦਿਓਗੇ ਕਿਉਂ ਨਹੀਂ ਸਿਆਸਤ ਕਰੂ? ਜਿਹੜਾ ਬੰਦਾ ਸਿਆਸਤ ਕਰਨ ਆਇਆ ਹੈ ਉਹ ਸਿਆਸਤ ਕਿਉਂ ਨਹੀਂ ਕਰੂ? ਤਾਂ ਕਿਹਨੇ ਕਿਹਾ ਸੀ? ਤੇ ਹੁਣ ਤਾਂ ਕਹਿੰਦੇ ਵੀ ਐਸ ਜੀ ਪੀ ਸੀ ਜਿਹੜੀ ਹੈ ਸੰਗਤ ਦਾ ਪੈਸਾ ਹੈ, ਦਸਵੰਧ ਦਾ, ਉਹ ਐਂ ਲੁਟਾਇਆ ਜਾਂਦਾ ਹੁੰਦਾ। ਇਸ ਤਰ੍ਹਾਂ ਜਿਹੜਾ ਕੰਮ ਨਾ ਕਰੇ ਉਹਨੂੰ ਇੰਨਾ ਇੰਨੇ ਸਾਲ ਲਗਾਤਾਰ ਪੈਸਾ ਦੇ ਰਹੇ ਹੋ, ਇਹ ਇਹਦਾ ਜਵਾਬ ਕੌਣ ਦੇਊਗਾ? ਇਹਦੇ ਤੇ ਧਾਮੀ ਸਾਹਿਬ ਬੋਲਦੇ ਤੇ ਹੁਣ ਕਹਿ ਰਹੇ ਜੀ ਕੇਜਰੀਵਾਲ ਨੂੰ ਖੁਸ਼ ਕਰ ਰਿਹਾ ਭਗਵੰਤ ਮਾਨ। ਕਰੋ, ਮੈਨੂੰ ਮੈਂ ਕਿਹੜਾ ਮੇਰੇ ਕਿਹੜਾ ਚਾਚੇ ਦਾ ਮੁੰਡਾ ਲੱਗਦਾ ਕਿ ਮੈਂ ਉਹਦੇ ਡਿਫੈਂਡ ਕਰੂੰ? ਮੈਂ ਤਾਂ ਉਹਨੂੰ ਸੱਚ ਦੱਸ ਰਿਹਾ ਕਿ ਭਾਈ ਇਹ ਜਿਹੜਾ ਮਸਲਾ ਇਹ ਉਲਝਾਉਣ ਦੇ ਵਿੱਚ ਇਹਦੀ ਮਦਦ ਹੈ, ਅਸੀਂ ਕਿਸੇ ਦੀ ਮਦਦ ਕਰ ਰਹੇ, ਤੁਸੀਂ ਅਸਲ ਸੰਗਤ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰ ਰਹੇ ਹੋ। ਤਿੰਨ ਸੌ ਅਠਾਈ ਸਰੂਪ ਕਿੱਥੇ ਗਏ ਨੇ, ਸੰਗਤ ਪੁੱਛ ਰਹੀ ਹੈ। ਵੈਸੇ ਮੈਂ ਤੁਹਾਨੂੰ ਦੱਸਦਾ, ਮੈਂ ਬ੍ਰੇਕ ਤੇ ਜਾਣਾ ਹੈ। ਬ੍ਰੇਕ ਤੇ ਜਾਣ ਤੋਂ ਪਹਿਲਾਂ ਮੈਂ ਇਹ ਗੱਲ ਵੀ ਦੱਸਦਾ ਤੁਹਾਨੂੰ ਕਿ ਹਾਈ ਕੋਰਟ ਦੇ ਵਿੱਚ ਇੱਕ ਕੇਸ ਹੋਰ ਪਾਤਾ ਕੁਲਵੰਤ ਸਿੰਘ ਨੇ, ਉਹ ਬੁੱਕ ਬਾਈਂਡਰ ਹੈ। ਉਹ ਕਹਿੰਦਾ ਮੇਰਾ ਦੱਸੋ ਕੀ ਕਸੂਰ ਹੈ, ਮੇਰੇ ਕੋਲ ਜੋ ਆਉਂਦਾ ਸੀ ਮੈਂ ਬਾਈਂਡ ਕਰ ਦਿੰਦਾ ਸੀ, ਨਾ ਮੈਂ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ, ਨਾ ਮੈਂ ਕੁਛ ਹੋਰ, ਮੈਨੂੰ ਕਿਉਂ ਫਸਾ ਰਹੇ ਹੋ ਤੁਸੀਂ ਵਿੱਚ? ਉਹ ਭਾਈ ਤੂੰ ਦੱਸਣਾ ਹੈ ਕਿੰਨੀਆਂ ਕਿਤਾਬਾਂ ਤੁਸੀਂ, ਕਿੰਨੇ ਜਿਹੜੇ ਅੰਗ ਜਿਹੜੇ ਵਾਧੂ ਦਿੱ- ਆਏ ਸੀ ਉਹਨੂੰ ਬਾਈਂਡ ਕਰਕੇ ਤੁਸੀਂ ਬਿਨਾਂ ਰਿਕਾਰਡ ਚੋਂ ਕਿੰਨੇ ਗੁਰੂ ਗ੍ਰੰਥ ਸਾਹਿਬ ਦਿੱਤੇ ਨੇ ਬਾਹਰ, ਉਹ ਸਰੂਪਾਂ ਦੇ ਤਾਂ ਤੈਨੂੰ ਪਤਾ ਹੋਊਗਾ, ਤੈਥੋਂ ਵੀ ਤਾਂ ਬਿਨਾਂ ਰਿਕਾਰਡ ਤੋਂ ਕੰਮ ਕਰਾਇਆ ਹੋਊਗਾ। ਖੈਰ ਉਹਨੇ ਇੱਕ ਪਟੀਸ਼ਨ ਪਾਈ ਹੋਈ ਹੈ, ਨੌ ਜਨਵਰੀ ਨੂੰ ਹੁਣ ਫੈਸਲਾ ਹੋਣਾ ਬਾਕੀ ਪਟੀਸ਼ਨ ਨਾਲ ਕਿ ਜੀ ਮੈਨੂੰ ਤਾਂ ਤੁਸੀਂ, ਮੈਂ ਤਾਂ ਤਿਆਰ ਹਾਂ ਸਹਿਯੋਗ ਦੇ ਲਈ, ਦੱਸਣ ਲਈ, ਤੁਸੀਂ ਮੈਨੂੰ ਨਾ ਫੜਿਓ, ਮੈਨੂੰ ਤਾਂ ਤੁਸੀਂ ਅਹ, ਜਿਹੜੀ ਐਂਟੀਸਪੇਟਰੀ ਬੇਲ ਦੇ ਦਿਓ, ਇਹ ਉਹਨੇ ਕਿਹਾ। ਹੁਣ ਇਹ ਸਾਰੇ ਹਾਲਾਤ ਦੇ ਵਿੱਚ ਪਿਆਰੇ ਦਰਸ਼ਕੋ, ਇਹ ਸਤਿੰਦਰ ਸਿੰਘ ਕੋਹਲੀ ਸੀਏ ਫੜਿਆ ਹੋਇਆ। ਤਿੰਨ ਸਵਾਲ ਇਹਦੇ ਚ ਛੱਡ ਕੇ ਆਪਾਂ ਅੱਗੇ ਵਧਦੇ ਹਾਂ। ਪਹਿਲਾ ਕਿ ਸਤਿੰਦਰ ਸਿੰਘ ਕੋਹਲੀ ਦੀ ਅਪਾਇੰਟਮੈਂਟ ਤੇ ਹੀ ਸਵਾਲ ਖੜਾ ਹੁੰਦਾ, ਦੂਜਾ ਉਹਦੇ ਪੈਕੇਜ ਤੇ ਹੁੰਦਾ, ਤੀਜਾ ਬਿਨਾਂ ਕੰਮ ਕੀਤੇ ਇੰਨਾ ਪੈਸਾ ਦਿੱਤਾ ਗਿਆ ਜਿਹਦੀ ਰਿਕਵਰੀ ਨਹੀਂ ਹੋ ਰਹੀ ਇੰਨੇ ਸਾਲਾਂ ਤੋਂ। ਵੀਹ 'ਚ ਕੇਸ ਕੀਤਾ, ਹਾਲੇ ਤੱਕ ਕੋਈ ਰਿਕਵਰੀ ਨਹੀਂ। ਔਰ ਰਿਕਵਰੀ ਦੇ ਲਈ ਕਹਿਣਾ ਕੀ ਨਹੀਂ ਐਸਜੀਪੀਸੀ ਨੇ, ਤੇ ਜਿਹਨੇ ਰੱਖਿਆ ਸੀ ਐਸਜੀਪੀਸੀ ਤੋਂ ਕਿਹਨੇ ਰਖਵਾਇਆ ਸੀ, ਉਹ ਹਾਲੇ ਵੀ ਉੱਥੇ ਹੈ। ਸੋ ਸਵਾਲ ਤਾਂ ਇਹੀ ਹੈ ਹੁਣ ਕੀ ਨਿਕਲਦਾ ਹੈ? ਤੇ ਸਭ ਤੋਂ ਵੱਡਾ ਸਵਾਲ ਕਿ ਦੱਸੋ ਜੀ ਉਹ ਸਰੂਪ ਹੈ ਕਿੱਥੇ?